ਸਾਰੇ ਹੀ মিডিਆ ਦਾ ਸਵਾਗਤ ਹੈ ਜੀ ਅੱਜ ਮੇਰੇ ਦੋ ਇਸ਼ੂਸ ਨੇ ਪਹਿਲਾ ਇਸ਼ੂ ਜਿਹੜਾ ਹੈ ਉਹ ਸਪੋਰਟਸ ਦੀ ਭਰਤੀ ਨਾਲ ਕਨੈਕਟਡ ਹੈ ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ ਉਹ ਕਾਫੀ ਅਰਸੇ ਤੋਂ ਠੋਕਰਾ ਖਾ ਰਹੇ ਨੇ ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ ਲੇਕਿਨ ਕੋਈ ਸੁਣਵਾਈ ਨਹੀਂ ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ ਜਿਤ ਸਾਡੀਆਂ ਬੱਚੀਆਂ ਨੇ ਬੱਚੇ ਨੇ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ ਤੁਸੀਂ ਦੇਖ ਸਕਦੇ ਮੈਡਲ ਕਿੱਥੇ ਦਿਖਾਇਓ ਬੇਟੇ ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ ਪੰਜਾਬ ਦੇ ਵਾਸਤੇ ਲੇਕਿਨ ਪਿਛਲੇ ਸਨ 2016 ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ ਉਹ ਬੰਦ ਪਈ ਜਾਂ ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰੋਮੋਟ ਕਰਨ ਦਾ ਸੇਰਾ ਜਿਹੜਾ ਵਾ ਉਹ ਸਰਦਾਰ ਮਾਲ ਸਿੰਘ ਭੁੱਲਰ ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ ਉਹਨਾਂ ਨੇ ਬਹੁਤ ਪ੍ਰੋਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ਜ਼ਰੀਏ ਔਰ ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਸੀਗਾ ਉਹ ਇੱਕ ਬਹੁਤ ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟਸ ਜਿਹੜੀ ਆ ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਰਹੀ ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲ ਆਪ ਵੀ ਦੱਸਣਗੇ ਪਿਛਲੇ 2016 ਤੋਂ ਲੈ ਕੇ ਅੱਜ ਤੱਕ ਆਲਮੋਸਟ 10 ਸਾਲ ਉੱਛਲੇ ਨੇ ਸਪੋਰਟਸ ਕੋਟੇ ਦੀ 3% ਦੀ ਭਰਤੀ ਹੋਇਆ ਕਰਦੀ ਸੀਗੀ ਪੰਜਾਬ ਦੀ ਹਰ ਭਰਤੀ ਦੇ ਵਿੱਚ ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਘੀਆਂ ਜੀ 3 ਕੇ 4 ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਘੀਆਂ ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ ਉਹਨਾਂ ਵਿੱਚ ਵੀ ਕਿਤੇ ਇਸ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਕੀਤਾ ਗਿਆ ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ ਚਾਹੇ ਉਹ ਕਬੱਡੀ ਦੀ ਲਾਲੋ ਚਾਹੇ ਫੁੱਟਬਾਲ ਦੀ ਲਾਲੋ ਚਾਹੇ ਹੈਂਡਬਾਲ ਦੀ ਲਾਲੋ ਚਾਹੇ ਕਿਸੇ ਹੋਰ ਸਪੋਰਟ ਸੀ ਉਹ ਹੌਲੀ-ਹੌਲੀ ਸਪੋਰਟਸ ਜਿਹੜੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ ਉਹ ਫਿਜ਼ਲ ਆਊਟ ਹੁੰਦੇ ਗਏ ਔਰ ਜਦਾਂ ਕਹਿੰਦੇ ਕਿ ਰਿਟਾਇਰ ਹੁੰਦੇ ਗਏ ਜਾਂ ਸੀਨੀਅਰ ਹੋ ਗਏ ਖੇਡਣ ਜੋਗੇ ਨਹੀਂ ਰਹੇ ਉਹਨਾਂ ਨੂੰ ਦੁਬਾਰਾ-ਦੁਬਾਰਾ ਸਦਕੇ ਸਿਰਫ ਨਫਰੀ ਪੂਰੀ ਕਰਨ ਵਾਸਤੇ ਇਤਨਾ ਜ਼ਿਆਦਾ ਜਦ ਕਿ ਨੌਜਵਾਨ ਬੱਚੇ ਜਿਹੜੇ ਨੇ ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨਹੀਂ ਔਰ ਦੋ ਤਿੰਨ ਇਸ਼ੂਜ਼ ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ ਮੇਰੇ ਕੋਲ ਇੱਥੇ ਬੈਠਾ ਆ ਆ ਵਾਲਾ ਬੱਚਾ ਇਹਦੇ ਨਾਲ ਨੋਟ ਕਰਿਓ ਇਹ ਬੇਸਿਕਲੀ ਪੈਰਾਓਲੰਪਿਕਸ ਵਿੱਚ ਇਹਨੇ 골ਡ ਮੈਡਲ ਹਾਸਿਲ ਕੀਤਾ ਪੈਰਾਓਲੰਪਿਕਸ ਸਪੈਸ਼ਲ ਪੈਰਾਓਲੰਪਿਕਸ ਹੈਂਡੀਕੈਪਟਾ ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ ਲੇਕਿਨ ਇਹਨੂੰ 2023 ਦੇ ਵਿੱਚ ਇਹ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ 75 ਲੱਖ ਰੁਪਏ ਐਲਾਨ ਵੀ ਕੀਤਾ ਹੋਇਆ ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ ਕਿ 75 ਲੱਖ ਰੁਪਏ ਤੈਨੂੰ ਖੇਡਣ ਦਾ ਇਨਾਮ ਦੇਾਂਗੇ 75 ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਮਾਰ ਹੈ ਉਹਨੂੰ ਪੈਂਚਰਾਂ ਨੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ ਉਹ ਸਾਰੇ ਬੱਠਲ ਬੁੱਠਲ ਜਾਣਦਾ ਪਰ ਇਹਦੀ ਤਰਾਸਤੀ ਇਹ ਹੈ ਕਿ ਪੈਰਾ 올림픽 ਸਪੈਸ਼ਲ ਪੈਰਾ 올림픽 ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆਇਕ ਮੇਰੇ ਨਾਲ ਸਾਡੀ ਬੇਟੀ ਬੈਠੀ ਹੈ ਬੇਟੇ ਤੁਹਾਡਾ ਨਾਮ ਕੀ ਹੈ ਪਰਨੀਤ ਕੌਰ ਪਰਨੀਤ ਕੌਰ ਸਿਮਿਲਰਲੀ ਇਹਨੇ ਆਪਣੇ ਆ ਮਾਰਸ਼ਲ ਆਰਟਸ ਵਿੱਚ ਕਿੱਡੀ ਔਖੀ ਖੇਡ ਆ ਮਾਰਸ਼ਲ ਆਰਟਸ ਇਸਨੇ ਮਾਰਸ਼ਲ ਆਰਟਸ ਵਿੱਚ ਜਿਹੜਾ ਹੈ ਇਹ 골ਡ ਮੈਡਲ ਹਾਸਲ ਕੀਤਾ ਇਹਨੇ ਨੈਸ਼ਨਲ ਲੈਵਲ ਤੇ ਬੇਟੇ ਨੈਸ਼ਨਲ ਲੈਵਲ ਤੇ ਮਾਰਸ਼ਲ ਆਰਟਸ ਵਿੱਚ 골ਡ ਮੈਡਲ ਕਿੰਨੀ ਔਖੀ ਮਤਲਬ ਐਸੀ ਨਾਰਮਲ ਸਪੋਰਟਸ ਦੀ ਬੜੀਆਂ ਔਖੀਆਂ ਪਰ ਮਾਰਸ਼ਲ ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਪੁਵੇਖੇ ਨਹੀਂ ਛੱਡਿਆ ਸਰਕਾਰ ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਹੈ ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ ਹਰਮਨ ਕਿੱਥੇ ਬਟੇ ਆਹ ਹਰਮਨ ਆ ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਲੇਕਿਨ ਇਸ ਨੌਜਵਾਨ ਨੂੰ ਅੱਜ ਦੀ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ ਇੱਕ ਪਾਸੇ ਆਪਾਂ ਕਹਿੰਨੇ ਕਿ ਕੀ ਖੇਡਾਂ ਵਤਨ ਦੀਆਂ ਕੀ ਕਹਿੰਦੇ ਕੀ ਨਾਮ ਖੇਡ ਵਤਨ ਪੰਜਾਬ ਖੇਡਾਂ ਵਤਨ ਪੰਜਾਬ ਦੀਆਂ that means that all this program is just on paper ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ ਬਣਾਓ ਜੀ ਸਰ ਕੇ ਬਹੁਤ ਚੰਗੀ ਗੱਲ ਹੈ ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ ਦੈਨ ਵਾਟ ਇਜ਼ ਦਾ ਪੁਆਇੰਟ ਆਫ ਯੂ نو ਸਪੈਂਡਿੰਗ ਸੋ ਮਚ ਆਫ ਯਰ ਲਾਈਫ ਟਾਈਮ ਫਾਰ ਸਪੋਰਟਸ ਥੇਰ ਇਜ਼ ਨੋ ਪੁਆਇੰਟ ਇਥੇ ਕਹਿਣ ਦੀ ਲੋੜ ਨਹੀਂ ਕਿ ਜਿਹੜੇ ਵਿਕਸਿਤ ਮੁਲਕ ਨੇ ਚਾਹੇ ਉਹ ਨਾਰਥ ਅਮਰੀਕਾ ਲਾ ਲਓ ਚਾਹੇ ਆਸਟ੍ਰੇਲੀਆ ਨਿਊਜ਼ੀਲੈਂਡ ਲਾ ਲਓ ਚਾਹੇ ਯੂਰੋਪੀਅਨ ਕੰਟਰੀਜ਼ ਲਾ ਲਓ ਈਵਨ ਜਿਹੜੇ ਕੁਝ ਆਪਣੇ ਨੇੜੇ ਤੇੜੇ ਦੇ ਮੁਲਕ ਨੇ ਕਿੰਨੀ ਸਪੋਰਟਸ ਨੂੰ ਤਰਜੀਹ ਦਿੰਦੇ ਨੇ ਕਿੰਨਾ ਸਪੋਰਟਸ ਨੂੰ ਉਹ ਜਿਹੜੇ ਖਿਡਾਰੀਆਂ ਨੇ ਉਹਨਾਂ ਨੂੰ ਕਿੰਨਾ ਆਪਣੇ ਸਿਰ ਤੇ ਬਿਠਾਉਂਦੇ ਨੇ ਔਰ ਸਪੋਰਟਸ ਨਾ ਸਿਰਫ ਕਿ ਕੋਈ ਇਹਨਾਂ ਦਾ ਭਵਿੱਖ ਬਣਾਉਣ ਵਾਸਤੇ ਬਟ ਸਪੋਰਟਸ ਜਦੋਂ ਤੁਸੀਂ ਕਿਸੇ ਚੰਗੇ ਖਿਡਾਰੀ ਨੂੰ ਪ੍ਰਮੋਟ ਕਰਦੇ ਹੋ ਕਿਤੇ ਉੱਤੇ ਲੈ ਕੇ ਜਾਂਦੇ ਹੋ ਉਹਦੇ ਵਿੱਚ ਹਜ਼ਾਰਾਂ ਲੱਖਾਂ ਦੇ ਵਿੱਚ ਮੋਟੀਵੇਸ਼ਨ ਆਉਂਦੀ ਕਿ ਅਸੀਂ ਵੀ ਸਪੋਰਟਸ ਕਰੀਏ ਜਿਹਦੇ ਨਾਲ ਕੀ ਹੁੰਦਾ ਕਿ ਜਨਰਲ ਹੈਲਥ ਆਫ ਦ ਨੇਸ਼ਨ ਔਰ ਦ ਹੈਲਥ ਆਫ ਦ ਸਟੇਟ 스타ਟਸ ਟੂ ਇੰਪਰੂਵ لیکن ਜਦੋਂ ਹੁਣ ਇਹਨਾਂ ਨੂੰ ਦੇਖਣਗੇ ਕਿ ਚਾਹ ਦੀ ਰੇੜੀ ਲਾ ਰਹੇ ਨੇ ਜਾਂ ਕੋਈ ਪੈਂਚਰ ਵਾਲੀ ਦੁਕਾਨ ਤੇ ਵਿਚਾਰਾ ਕੰਮ ਕਰ ਰਿਹਾ ਅਗਲੇ ਕਹਿਣਗੇ ਛੱਡੋ ਪਰੇ ਅਸੀਂ ਸਪੋਰਟਸ ਖੇਡ ਕੇ ਕੀ ਕਰਨਾ ਵਾ ਇਹ ਫਰਕ ਹੈਗਾ ਵਾ ਬਿਟਵੀਨ ði ਗੁੱਡ ਕੰਟਰੀਜ਼ ਆਫ ðiਸ ਵਰਲਡ অর ਈਵਨ ਗੁੱਡ ਸਟੇਟਸ ਆਫ ਇੰਡੀਆ ਜਿਹਦੇ ਵਿੱਚ ਸਪੋਰਟਸ ਨੂੰ ਪ੍ਰੋਮੋਟ ਕਰਦੇ ਹੋਣਗੇ ਸ਼ਾਇਦ ਨਾਲ ਦਾ ਸਾਡਾ ਗਵੰਡੀ ਸੂਬਾ ਹਰਿਆਣਾ ਉਹਦੀ ਸਪੋਰਟਸ ਪਾਲਿਸੀ ਪੰਜਾਬ ਦੇ ਨਾਲੋਂ ਜ਼ਿਆਦਾ ਚੰਗੀ ਆ ਸੋ ਮੈਂ ਇਹਦੀ ਮੰਗ ਆ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਕੋਲੋਂ ਸਪੋਰਟਸ ਦਾ ਮੰਤਰੀਪਾ ਪਤਾ ਨਹੀਂ ਕਿਹੜੇ ਮਨਿਸਟਰ ਦੇ ਕੋਲ ਬਦਲਦੇ ਰਹਿੰਦੇ ਨੇ ਹੈਨਾ ਕੋਲ ਆ ਭਗਵੰਤਪਾਨ ਦੇ ਕੋਲ ਹੀ ਆ ਸਪੋਰਟਸ ਮੰਤਰੀਪਾ ਮੇਥੇਰ ਤੋਂ ਸ਼ਾਇਦ ਖੋਲਿਆ ਸੁਦੋ ਤੇ ਸਪੋਰਟਸ ਦੇ ਸਿਕੱਤਰ ਜਿਹੜੇ ਨੇ ਆਈਐਸ ਆਫਸਰ ਦੇਖੋ ਤੁਹਾਨੂੰ ਕਿੱਡਾ ਪ੍ਰਮਾਤਮਾ ਨੇ ਲੱਖਾਂ ਰੁਪਏ ਤੁਹਾਡੇ ਤੇ ਸਰਕਾਰਾਂ ਖਰਚ ਕਰੀਆਂ ਆਲੀ ਸ਼ਾਨ ਕੋਠੀਆਂ ਗੱਡੀਆਂ ਚ ਦਫ਼ਤਰਾਂ 'ਚ ਬੈਠਦੇ ਹੋ ਤੁਸੀਂ ਇਹਨਾਂ ਦੇ ਨਿਗ੍ਹਾ ਮਾਰ ਲਓ ਇਹਦੇ ਇਹਦੇ ਚਿਹਰੇ ਵੱਲ ਦੇਖ ਲਓ ਇੱਕ ਮਿੰਟ ਵਾਸਤੇ ਇਹਦੇ ਚਿਹਰੇ ਵੱਲ ਦੇਖ ਲਓ ਤੁਸੀਂ ਇਹਨਾਂ ਨੇ ਵੀ ਕੁਝ ਦੇਸ਼ ਵਾਸਤੇ ਸਟੇਟ ਵਾਸਤੇ ਕੀਤਾ ਇਨਾਂ ਦੀ ਸਪੋਰਟਸ ਦੇ ਮੁਤਲਕ ਇਨਾਂ ਦੀ ਸੁਣਵਾਈ ਕਰੋ ਔਰ ਇਹ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਅਨ ਆਫੀਸ਼ੀਅਲੀ ਕਿ ਅਸੀਂ ਕੋਈ ਲੀਡਰ ਨਹੀਂ ਛੱਡਿਆ ਆ ਆਦਮੀ ਦਾ ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਿਹਨੂੰ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਕਿ ਸਾਡੀ ਸੁਣਵਾਈ ਕਰ ਲੋ ਸਾਡਾ 3% ਕੋਟਾ ਬਹਾਲ ਕਰ ਦਿਓ ਤਾਂ ਕਿ ਨੌਜਵਾਨਾਂ ਵਿੱਚ ਕੋਈ ਰੌਸ਼ਨੀ ਦੀ ਕਿਰਨ ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ ਪਰ ਇਸ ਤੋਂ ਪਹਿਲਾਂ ਕਿ ਮੈਂ ਅਗਲੇ ਮੁੱਦੇ ਤੇ ਆਵਾਂ ਮੈਂ ਬੇਨਤੀ ਕਰੂੰਗਾ ਆਪਣੇ ਪਰਨੀਤ ਕੌਰ ਨੇ ਦੀ ਗੱਲ ਸੁਣੋ ਤੇ ਇੱਕ ਉਹ ਤੋਂ ਤਾਂ ਹਰਜੀਤ ਤੋਂ ਤਾਂ ਸ਼ਾਇਦ ਬਹੁਤਾ ਬੋਲਣੀ ਹੁੰਦਾ ਪਰਨੀਤ ਤੁਸੀਂ ਦੱਸੋ ਬਰੀਫਲੀ ਆਪੜੋਂ ਮਾਈਕ ਬੋਲੋ ਅੱਗੇ ਆ ਜਾ ਆ ਮਾਈਕ ਇਹ ਯੂਜ਼ ਕਰਨਾ ਸਾਰੇ ਚਲੋ ਬੋਲ ਦੋ ਸੰਗਣਾ ਨੇਗਾ ਜੋ ਤੇਰਾ ਦਿਲ ਕਰਦਾ ਬੋਲ ਸਸ਼ਿਕਾ ਸਰ ਮੇਰਾ ਨਾਮ ਪਰਨੀਤ ਕੌਰ ਹੈਗਾ ਮੈਂ ਮਿਕਸ ਮਾਰਚ ਲੱਡ ਦੀ ਪਲੇਅਰ ਹੈਗੀ ਆ ਪਹਿਲਾਂ ਮੈਂ ਉਸ ਤੋਂ ਪਹਿਲਾਂ ਫੈਂਸਿੰਗ ਦੀ ਪਲੇਅਰ ਸੀਗੀ ਪਰ ਫੈਂਸਿੰਗ ਦੇ ਵਿੱਚ ਮੈਨੂੰ ਉਹਨਾਂ ਦੇ ਇਕੁਪਮੈਂਟ ਸੀ ਇੰਨੇ ਜਾਦਾ ਮਹਿੰਗੇ ਹੁੰਦੇ ਕਿ ਮੈਂ ਸ਼ੁਰੂ ਤੋਂ ਇਹ ਸੋਚਿਆ ਸੀਗਾ ਕਿ ਮੈਂ ਬਹੁਤ ਉੱਚ ਲੈਵਲ ਦੇ ਜਿਹੜੇ ਪਲੇਅਰ ਹੁੰਦੇ ਨੇ ਨਾ ਉਹਨਾਂ ਵਿੱਚ ਖੇਡਣੀ ਮੇਰੀ 2004 ਤੋਂ ਬਚਪਨ ਦੇ ਵਿੱਚ ਹਾਂ ਜਦੋਂ ਮੈਂ ਉਸ ਟਾਈਮ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਕਹਿਆ ਸੀਗਾ ਕਿ ਮੈਨੂੰ ਪਾਪਾ ਬਹੁਤ ਸਮਾਂ ਦੋ ਮੇਰੇ ਪਿਤਾ ਨੇ ਕਿਹਾ ਸੀਗਾ ਕਿ ਮੈਨੂੰ ਬਹੁਤ ਸਮਾਂ ਦੋ ਜਿੱਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਪਲੇ ਕਰਕੇ ਇੱਕ ਦਿਨ ਪੰਜਾਬ ਦਾ ਨਾਮ ਰੌਸ਼ਨ ਕਰੂੰਗੀ ਮੈਂ ਇਹ ਆ ਦੇ ਲਈ ਮੈਨੂੰ ਲੈ ਕੇ ਆਣਾ ਚਾਹੁੰਦਾ ਪਰ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਮੈਨੂੰ ਨਜ਼ਰ ਆਈਆਂ ਕਿਉਂਕਿ ਉਹ ਬਰੇਜ਼ਾਂ ਖਤਮ ਹੋਈਆਂ ਉਹ ਸਭ ਚੀਜ਼ਾਂ ਉਹ ਕਿਸ ਤਰ੍ਹਾਂ ਖਤਮ ਹੋਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਕਿੰਨਾ ਤਕੜਾ ਸੁਪਨਾ ਸੀਗਾ ਮੈਂ ਇੱਕ ਤੰਗ ਕੇ ਪੰਜਾਬ ਦੀ ਮੈਡਲ ਲੈ ਕੇ ਆਉਣਾ ਖੌਣ ਸੀ ਅੱਜ ਮੇਰੇ ਕੋਲ ਸਟੇਟ ਤੇ ਜਾਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਸਟੇਟ ਤੇ ਜਾਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੁੰਦੇ ਮੇਰੇ ਕੋਲ ਸਾਹਿਬ ਨੇ ਬਹੁਤ ਸਾਥ ਦਿੱਤਾ ਹੈਗਾ ਮੇਰਾ ਪਰ बार-बार ਉਹਨਾਂ ਨੇ ਇੱਕੋ ਚੀਜ਼ ਪੁੱਛੀ ਪਨੀਰ ਵੇਟ ਨਾ ਖਰਾਬ ਕਰ ਹੈ ਨਾ ਇੱਕ ਵਾਰੀ ਸਾਨੂੰ ਦੱਸ ਦੇ ਕਿੰਨੇ ਹੀ ਪੁਜਾਰ ਨਹੀਂ ਸਕਦੀ ਹੈਗੀ ਤੇ ਉੱਥੇ ਮੈਂ ਕੀ ਕਰਾਂ ਮੇਰੇ ਦਿਲ ਤੇ ਕੀ ਬਿਜਲੀ ਹੋਗੀ ਮੈਂ बार-बार ਪੰਜਾਬ ਸਰਕਾਰ ਕੋਈ ਹੋਰ ਬੇਨਤੀ ਕਰਦੀ ਨਹੀਂ ਅਸੀਂ ਸਾਰੇ ਪਲੇਅਰਾਂ ਨੇ ਖੇਡ ਕੇ ਗਲਤੀ ਕੀਤੀ ਹੈਗੀ ਆ ਜਾਣੇ ਸਾਨੂੰ ਇੱਕ ਵਾਰੀ ਦੱਸ ਦੇ ਕਿ ਅਸੀਂ ਕੁਝ ਨਹੀਂ ਕਰ ਸਕਦੇ ਸਿਰਫ ਗਰਾਉਂਡਾਂ ਬੰਡੀਆਂ ਹੈਗੀਆਂ ਪਰ ਜਿਹੜਾ ਖਿਡਾਰੀ ਦਾ ਤੁਸੀਂ ਵੇਖਿਆਗਾ ਉਹ ਇੰਨਾ ਵਧੀਆ ਨਹੀਂ ਹੈਗਾ ਸਾਨੂੰ ਪਤਾ ਹੈਗਾ ਅਸੀਂ ਟ੍ਰੇਨਾਂ 'ਚ ਕਿਸ ਤਰ੍ਹਾਂ ਸਫ਼ਰ ਕਰਦੇ ਹੋਏ ਜਾਂਦੇ ਹਾਂ ਸਾਨੂੰ ਪਤਾ ਹੈਗਾ ਕਿ ਅਸੀਂ ਜਦੋਂ ਸੱਟ ਲੱਗਦੀ ਤੇ ਅਸੀਂ ਆਪੇ ਹੀ ਹੈਂਡਲ ਕਰਦੇ ਆਂ ਸਾਨੂੰ ਕੋਈ ਮੈਡੀਕਲ ਫੈਸਿਲਿਟੀਆਂ ਜਾਂ ਸਰਕਾਰ ਨੂੰ ਕੁਝ ਨਹੀਂ ਮਿਲਦਾ ਹੈਗਾ ਕਦੀ ਕਿਤੇ ਠੱਕੇ ਖਾ ਕੇ ਅਸੀਂ ਜਾਂਦੇ ਕਦੀ ਕਿਤੇ ਠੱਕੇ ਖਾ ਕੇ ਜਾਂਦੇ ਹੁਣ ਤੁਸੀਂ ਕੰਮ ਕਰ ਰਹੇ ਹੋ ਹੁਣ ਤੁਸੀਂ ਕੀ ਕਰ ਰਹੇ ਹੋ ਸਰ ਮੇਰਾ ਇੱਕ ਟੀ ਸਟਾਲ ਹੈਗਾ ਨਾ ਮੈਂ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਅੱਢ ਦਿੱਤੀ ਮੈਨੂੰ ਇਹ ਸੀਗਾ ਕਿ ਉੱਥੋਂ ਮੇਰਾ ਅੰਮ੍ਰਿਤਸਰ ਦਾ ਟੀ ਸਟਾਲ ਕਿੱਥੇ ਆ ਅੰਮ੍ਰਿਤਸਰ ਦੇ ਵਿੱਚ ਮੇਰਾ ਟੀ ਸਟਾਲ ਹੈਗਾ ਵਾ ਪੇਰੈਂਟਸ ਕੀ ਕਰਦੇ ਤੁਹਾਡੇ ਵੀ ਬੱਚੇ ਸਰ ਮੇਰੇ ਅ ਮੇਰੇ ਫਾਦਰ ਸਾਹਿਬ ਜਿਹੜੇ ਉਹ ਟਰੈਕਟਰਨ ਕੈਲੀ ਖੜਿਆ ਮਦਰ ਮੇਰੇ ਹਾਊਸ ਵਾਈਫ ਹੈਗੀਆ ਤੇ ਸਾਰੇ ਮੇਰੇ ਪੈਂਟ ਆਪਣੇ ਆਪਣੇ ਸਟ੍ਰਗਲ ਚ ਲੱਗੇ ਹੈਗੇ ਆ ਤੇ ਮੈਨੂੰ ਹਮੇਸ਼ਾ ਕਹਿੰਦੇ ਕਿ ਜੇ ਤੈਨੂੰ ਚਾਹਲ ਵੀ ਦੇ ਮਤਲਬ ਆਉਂਦਾ ਤੇ ਫਿਰ ਕਦਮ ਇੱਕ ਵਧਾ ਪਰ ਜਿਹੜੀ ਰਗਾਂ ਦੇ ਅੰਦਰ ਇੱਕ ਖੂਨ ਉਹ ਚੱਲ ਬੜ ਜੁੱਤਾ ਵਾ ਇੱਕ ਸਪੋਰਟ ਉਹ ਮੇਰੇ ਕੋਲ ਛੁੱਟਦੀ ਨਹੀਂ ਆ ਅੱਜ ਵੀ ਕਾਹੋਰੇ ਜ਼ਾ ਮੈਨੂੰ ਉਹ ਵੀ ਦਰਦ ਹੈਗਾ ਕਿ ਮੇਰਾ ਕੁਝ ਬਣ ਨਹੀਂ ਸਕਦਾ ਪਰ ਫਿਰ ਵੀ ਮੈਂ ਇਸ ਜਗਾ ਧਿਆਨ ਕੇ ਮੈਂ ਸਭ ਆਪਣੇ ਪੈਂਟਾਂ ਨਾਲ ਖੜੀ ਹੈਗੀ ਆ ਕਿ ਮੇਰੇ ਪੁੱਛ ਮੇਰਾ ਪੁੱਛ ਨਾ ਬੜੇ ਇਨਾਂ ਦਾ ਵਸ ਬਣਦੇ ਤੁਸੀਂ ਸਪੋਰਟਸ ਪਰ ਮਤਲਬ ওভারੇਜ ਹੋ ਗਈ ਨਾ ਦੱਸੋ ਉਹ ਤਾਂ ਕਹਿੰਦੀ ਇਹਨਾਂ ਨੂੰ ਦੇ ਦਿਓ ਬਾਕੀਆਂ ਦਾ ਕੁਝ ਬਣ ਜੇ ਵਿਚਾਰਿਆਂ ਦਾ ਬਸ ਕੋਈ ਕੋਣ ਵੜੇ ਅਲੱਗ ਆ ਹਰਮਨ ਇੱਕ ਤੂੰ ਵੀ ਗੱਲ ਕਰ ਲੈ ਆਪਣੇ 2 ਮਿੰਟ ਅਲੱਗ ਬੋਲ ਅਲੱਗ ਫੜ ਆ ਵੀ ਮਾਈਕ ਪਾਸ ਮਾਈਕ ਲਾ ਕੇ ਕਰ ਰਹਾ ਹਾਂ ਮੈਂ ਹਾਂ ਉਹ ਸੋ ਸਭ ਤੋਂ ਪਹਿਲਾਂ ਮੈਂ ਇਹ ਗੱਲ ਦੁਹਾਨੀ ਦੇਖੋ ਪੰਜਾਬ ਦੇ ਵਿੱਚ ਪਿਛਲੇ 9 ਸਾਲਾਂ ਤੋਂ ਕੋਈ ਵੀ ਫੋਨ ਫ੍ਰੀਕਵੈਂਸੀ ਨਹੀਂ ਆਈ ਸੀ 2016 ਦੇ ਵਿੱਚ ਪੰਜਾਬ ਤੋਂ ਫ੍ਰੀਕਵੈਂਸੀ ਆਈ ਸੀ ਹੁਣ 9 ਸਾਲ ਹੋ ਗਏ ਨੇ 2025 ਜੋ ਕੋਈ ਫ੍ਰੀਕਵੈਂਸੀ ਆਈ ਦੇਖੋ 2016 ਦੇ ਵਿੱਚ ਮੈਂ 17 ਜਨਵਰੀ 72 ਦਾ ਹੋਣਾ ਉਹਦੋਂ ਮੈਂ ਸਪੋਰਸੀਪੜੀ ਭਰਨੀ ਸੀ ਮੇਰਾ ਸੀ ਸੋ ਕਿ ਮੇਰੀ ਏਜੰਸੀ ਬਣ ਗਈ ਹੁਣ ਜੇ ਮੰਨ ਲਓ ਸਾਲੇ ਹੋਰ ਕਰਤਾ ਕਿੰਨੇ ਕਹਿੰਦੇ ਓਵਰਏਜ ਹੋ ਜਾਂਦੇ 10 ਸਾਲ ਹੋ ਗਏ 22 ਸਾਲਾਂ ਦੀ ਕਿ ਇਸ ਕਰਕੇ ਮੈਂ ਸਰਕਾਰ ਨੂੰ ਇਹ ਬੇਚੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਮੰਨੋ ਜੋ ਪ੍ਰੋਵਾਈਡ ਕਰੋਗੇ ਸਪੋਰਟਸਮੈਨ ਨੂੰ ਤਾਂ ਇਸ ਸਾਨੂੰ ਦੇਖੇ ਸਾਡੇ ਜੂਨੀਅਰ ਟੀਮ ਵਾਲਾਂਗੇ ਹੁਣ ਗਰਾਊਂਡ ਬਣਾਏ ਨੇ ਕੰਨੀ ਨਹੀਂ ਗਰਾਊਂਡ ਬਣਾਏ ਪਰ ਗਰਾਊਂਡ ਦਾ ਪੈਦਾ ਵੀ ਤਾਂ ਨਹੀਂ ਨਾ ਜੇ ਖਿਡਾਰੀ ਦਾ ਮੁੱਲ ਜੇ ਕੋਈ ਵੀ ਖਿਡਾਰੀ ਅੱਜਕੱਲ ਕੋਈ ਮਾਰਨੇ ਜੀ ਬੱਚੇ ਨੂੰ ਪਾਈ ਭੇਜਦਾ ਕਿ ਜੇ ਉਹਨਾਂ ਦਾ ਕੋਈ ਪਤਾ ਲੈ ਬਿਠਾ ਉਹਨਾਂ ਨੂੰ ਦੇਖਣਗੇ ਕਿ ਉਹਦੇ ਕੋਲ ਚਾਰ ਕਿਰੇ ਜੀ ਆਉਂਦੀ ਜਾਂ ਪੈਨਸ਼ਨ ਲਾਉਂਦਾ ਕਿਹੜਾ ਮਾਮਲਾ ਕੋਈ ਨਹੀਂ ਮਾਰਦਾ ਨਹੀਂ ਕਿਸੇ ਦਾ ਜ ਆਪਣੇ ਬੱਚੇ ਨੂੰ ਕਿ ਮਾਂ ਟੂ ਟੂ ਗੇਮ ਕਰਦਾ ਬੱਚਾ ਕੋਸਟ ਤੋਂ ਆਉਂਦਾ ਤਾਂ ਬਾ ਦੋ ਘਟੇ ਹੁੰਦੇ ਨੇ ਜਾ ਉਹ ਗੇਮ ਕਰ ਲੈਂਦਾ ਜਾ ਉਹ ਪੁੱਛਣ ਗਿਆ ਪਰ ਹੁਣ ਗਰਾਉਂਡ ਲੈਵਲ ਤੇ ਅਸੀਂ ਜਦੋਂ ਗਰਾਉਂਡ ਚ ਜਾਂਦੇ ਹਾਂ ਕੋਈ ਵੀ ਬੱਚਾ ਗਰਾਉਂਡ ਚ ਜਰੂਰ ਪਹਿਲਾਂ ਉਨੀ ਰੋਣ ਲੱਗ ਪਿਆ ਜਿਸ ਨੇ ਗਰਾਉਂਡ ਚ ਤੇ ਹੁਣ ਬੱਚਿਆਂ ਨੂੰ ਇਸ ਦੇ ਵੀ ਮਾਪੇ ਤੂੰ ਹੀ ਭੇਜ ਦੇ ਕਿ ਇਸ ਨੂੰ ਤੱਕੀ ਜਿਵੇਂ ਉਹ ਠੱਕੇਦਾਰ ਹੈ ਉਵੇਂ ਜਿਵੇਂ ਠੇਕੇਦਾਰ ਹੈ ਜਦੋਂ ਮਨ ਨੂੰ ਮੋਸਾ ਹੋਵੇ ਨਾ ਕੋਈ ਸਪੋਰਟ ਦੀ ਭੱਤੀ ਨਹੀਂ ਆਈ ਬੰਦਾ ਡਿਪਰੈਸ਼ਨ ਚ ਜਾਂਦਾ ਫਿਰ ਗੱਤਸਟੈਕ ਵਾਦੀ ਜਦੋਂ ਬੰਦਾ ਨਸ਼ਿਆ ਵਾਲਾ ਕਰੇਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ ਜਦੋਂ ਕੋਈ ਉਹਨੂੰ ਰਾਹਿੰਗ ਮਿਲ ਰਿਹਾ ਕਿ ਕਿਸੇ ਡਾਕਟਰ ਕੋਲ ਜਾਵਾਂ ਕਿ ਆਮ ਕਿ ਕੋਈ ਸਪੋਰਟ ਲੈਣ ਲਈ ਪੇਚਾ ਆ ਗਿਆ ਜਿਹੜੇ ਬੰਦੇ ਨੇ ਪ੍ਰੋਫੈਸ਼ਨਲ ਸਪੋਰਟ ਚਾਹੁੰਦੇ ਪਰ ਉਹ ਫਸ ਜਾਂਦਾ ਕਿ ਉਹ ਮਨ ਲੱ ਮੈਂ ਵਾ ਮੈਂ ਕਿੱਥੇ ਆਵਾਂ ਕਿ ਕਿੱਧਰ ਨੂੰ ਜਾਵਾਂ ਮੈਂ ਮੈਂ ਕਿਸੇ ਪਾਸੇ ਨਹੀਂ ਜਾ ਸਕਦਾ ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਿ ਜੇ ਤੁਸੀਂ ਸਪੋਰਟਸ ਸਪੋਰਟਸ ਦੇ ਨਾਮ ਤੇ ਤੁਸੀਂ ਕਹਿ ਤarre ਕਿ ਕਿਸੇ ਸਪੋਰਟਸ ਉੱਚਾ ਕਰਨਾ ਪਰ ਜੋਨ ਵੀ ਪ੍ਰੋਵਾਈਡ ਕਰਨਾ ਚਾਹੀਦਾ ਹੈ